ਆਹ ਦੇਖੋ।
ਆਹ ਦੇਖੋ ਗਰੀਬਣੀ ਬੀਬੀ।
ਔਂਤਰਿਆਂ ਦੇ ਪੋਚੇ ਲਾ ਲਾ ਗੁਜ਼ਾਰੇ ਕਰਦੀ ਨਹੀਂ ਦਾ। ਤੇਰਾ ਰਿਕਾਰਡ ਸਹੀ ਸਹੀ ਆ, ਹਰਾਮ ਦਿਆ। ਛੋਕਰੀ ਜਾਵਿਆ। ਆਹੋ। ਔਂਤਰੀਆਂ ਬਲਾਈਂ ਕਿੱਥੋਂ ਆ ਗਈਆਂ?
ਆਹ ਦੇਖ ਲਓ, ਉਹ ਵੇ ਡਾਂਗਾਂ ਫੜੀਆਂ ਤੇ ਮੂੰਹ ਬੰਨ੍ਹੇ ਹੋਏ। ਕਿਵੇਂ?
ਇੱਥੇ ਹੀ। ਸਾਡੇ ਰਾਹ ਖਾਨਾ ਨਵੀਂ ਛੋਕਰੀ ਆ ਵਿਆ।
ਸਿਰ ਦੇਣੇ ਪੈਂਦੇ ਆ। ਹੈਂ? ਜਾਂ ਤਾਂ ਸਿਰ ਦੇਣੇ ਪੈਂਦੇ ਆ, ਝੰਡਿਆਂ ਨਾਲ ਜ਼ਮੀਨ ਨਹੀਂ ਮਿਲਦੀ। ਓਏ, ਉਹ ਟਰੈਕਟਰ ਆਊਗਾ ਮੇਰਾ, ਟਰੈਕਟਰ ਆਊਗਾ ਮੇਰਾ, ਤੂੰ ਨਾ ਪੰਜੀ ਨਹੀਂ ਦੇਣੀ, ਹੁਣ ਆਊਂਗਾ ਮੈਂ, ਇਹ ਤੈਨੂੰ ਦੱਸਤਾ ਹੀ, ਤੇ ਗੋਲੀ ਮਾਰਨੀ ਮਾਰ, ਤੂੰ ਨਾ ਜ਼ਿਆਦਾ ਫੋਨ ਨਹੀਂ ਦੇਣਾ, ਤੂੰ ਨਾ ਫੋਨ
ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਹ ਭੁਲੇਖਾ ਸਾਰਿਆਂ ਦਾ ਦੂਰ ਕਰੇਗੀ। ਇਹਦਾ ਫੋਨ ਪ੍ਰਸ਼ਾਸਨ ਦੇ ਕੋਲ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਫੋਨ ਖੋਹਿਆ ਗਿਆ ਹੈ ਸਾਹਿਬ ਸਿੰਘ ਦਾ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ। ਹਾਂਜੀ, ਮੁੰਡੇ ਦਾ ਫੋਨ ਖੋਹ ਕੇ ਲੈ ਗਏ ਆ ਜੀ। ਤੇ ਉਹ ਅਸਲਾ ਲੈ ਕੇ ਖੜ੍ਹੇ ਆ, ਅਸਲਾ ਲੈ ਕੇ ਖੜ੍ਹੇ ਆ।
ਮੇਰੀ ਗੱਲ ਤੈਨੂੰ ਪਤਾ ਉਹੀ ਨਾ।
ਮੈਂ ਚੰਗੀ ਤਰ੍ਹਾਂ, ਹਾਂ। ਤੇ ਸਾਨੂੰ ਦੱਸੋ ਜਿਹੜਾ ਅਸਲਾ ਲੈ ਕੇ ਆਏ ਨੇ, ਉਹਨਾਂ ਬਾਰੇ ਵੀ ਦੱਸ ਦਿਓ। ਤੁਸੀਂ ਕੋਲੋਂ ਆਏ ਜੇ, ਕੁਝ ਤਾਂ ਬੋਲ ਜੋ। ਵਾਹ, ਇਹ ਪ੍ਰਸ਼ਾਸਨ ਸਰਕਾਰ ਦੀ ਸ਼ਹਿ ਦੇ ਉੱਤੇ ਮੋਟੀ ਰਕਮ ਚੜ੍ਹੀ ਕਾਨੂੰਗੋ ਨੂੰ, ਜਿਹੜਾ ਇਹ ਅੱਜ ਕੁਝ ਹੋਇਆ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਰਿਵਾਰ ਦੇ ਨਾਲ ਖੜ੍ਹੀ ਏ। ਤੇ ਅਸੀਂ ਇਹ ਆਹ ਦੇਖ ਲਓ, ਇੱਥੇ ਇਹਨਾਂ ਦੀਆਂ ਫੱਟੀਆਂ ਪਈਆਂ ਨੇ ਗੁੰਡਿਆਂ ਦੀਆਂ, ਤੇ ਉਹ ਅਸਲੇ ਵਾਲੇ ਉਹ ਜਾਂਦੇ ਪਏ ਨੇ।